ਅਤੇ ਹੁਣ ਖਬਰਾਂ ਵਿਸਥਾਰ ਨਾਲ। ਡਾਇਬੀਟਿਕ ਫੁੱਟ ਸੁਸਾਇਟੀ ਆਫ਼ ਇੰਡੀਆ, DFSI ਨੂੰ DFSICON 2025 ਦਾ ਐਲਾਨ ਕਰਦੇ ਹੋਏ ਮਾਣ ਹੈ, ਜੋ ਕਿ ਡਾਇਬੀਟਿਕ ਪੈਰਾਂ ਦੀ ਦੇਖਭਾਲ ਅਤੇ ਇੱਕ ਇਤਿਹਾਸਿਕ ਤਿੰਨ ਰੋਜ਼ਾ ਕਾਨਫਰੰਸ ਹੈ, ਜੋ 31 ਅਕਤੂਬਰ ਤੋਂ 2 ਨਵੰਬਰ 2025 ਤੱਕ ਰੈਡੀਸਨ ਬਲੂ ਹੋਟਲ, ਅੰਮ੍ਰਿਤਸਰ ਵਿਖੇ ਹੋਣ ਵਾਲੀ ਹੈ। ਇਹ ਸਮਾਗਮ ਸ਼੍ਰੀ ਗੁਰੂ ਰਾਮਦਾਸ Institute of Medical Science and Research, Shri Amritsar Amandeep hospital ਦੇ ਸਹਿਯੋਗ ਨਾਲ ਉਜਾਲਾ ਸਿਗਨਲ ਨਾਲ ਸਾਂਝੇਦਾਰੀ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ। DFSICON 2025 ਪ੍ਰਸਿੱਧ ਅੰਤਰਰਾਸ਼ਟਰੀ ਅਤੇ ਰਾਸ਼ਟਰੀ ਫੈਕਲਟੀ ਨੂੰ ਸ਼ੂਗਰ ਦੇ ਪੈਰਾਂ ਦੀ ਦੇਖਭਾਲ ਵਿੱਚ ਨਵੀਨਤਮ ਤਰੱਕੀਆਂ ਅਤੇ ਆਪਣੀ ਮੁਹਾਰਤ ਤੇ ਗਿਆਨ ਸਾਂਝਾ ਕਰਨ ਲਈ ਇਕੱਠਿਆ ਕਰੇਗਾ। ਇਸ ਕਾਨਫਰੰਸ ਵਿੱਚ ਵਿਸ਼ੇਸ਼ ਮਾਸਟਰ ਕਲਾਸਾਂ, ਹੁਨਰ ਵਧਾਉਣ ਦੇ ਮੌਕੇ ਅਤੇ ਅਤੀ ਆਧੁਨਿਕ ਵਿੱਦਿਅਕ ਪ੍ਰੋਗਰਾਮ ਹੋਣਗੇ, ਜੋ ਇਸ ਨੂੰ ਮੈਡੀਕਲ ਅਤੇ ਪੈਰਾਮੈਡੀਕਲ ਪੇਸ਼ੇਵਰਾਂ ਲਈ ਇੱਕ ਲਾਜ਼ਮੀ ਸਮਾਗਮ ਬਣਾਉਂਦੇ ਹਨ। ਭਾਰਤ ਅਤੇ ਦੁਨੀਆ ਭਰ ਦੇ ਪ੍ਰਸਿੱਧ ਡਾਕਟਰਾਂ ਅਤੇ ਸਰਜਨਾਂ ਸਮੇਤ 800 ਤੋਂ ਵੱਧ ਡੈਲੀਗੇਟਾਂ ਦੇ ਇਸ ਵਿੱਚ ਹਿੱਸਾ ਲੈਣ ਦੀ ਉਮੀਦ ਹੈ। DFSICON 2025 sugar ਦੇ ਪੈਰਾਂ ਦੀ ਦੇਖਭਾਲ ਦੇ ਖੇਤਰ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਹੋਣ ਦਾ ਵਾਅਦਾ ਕਰਦਾ ਹੈ।
ਮੈਂ ਡਾਕਟਰ ਵਿਕਾਸ ਕੱਕੜ, ਡਾਕਟਰ ਰਵੀ ਮਹਾਜਨ ਸਰ ਦੇ ਨਾਲ ਅੱਜ ਤੁਹਾਨੂੰ ਬਰੀਫ ਕਰ ਰਿਹਾ ਜਿਹੜੀ ਅਸੀਂ ਅੱਗੇ ਕਾਨਫਰੰਸ ਕਰ ਰਹੇ ਹਾਂ ਡਾਇਬੀਟਿਕ ਸੁਸਾਇਟੀ ਆਫ ਇੰਡੀਆ ਦੀ। ਇਹ ਇੱਕ ਇੰਟਰਨੈਸ਼ਨਲ ਕਾਨਫਰੰਸ ਹੈ, ਜਿਹਦੇ ਵਿੱਚ ਦੁਨੀਆ ਦੀਆਂ ਮੰਨੀਆਂ ਹੋਈਆਂ ਤਿੰਨ ਸੁਸਾਇਟੀਜ਼ ਜਿਹੜੀਆਂ ਕਿ ਸ਼ੂਗਰ ਨਾਲ ਖਰਾਬ ਪੇਸ਼ੈਂਟਸ ਦੇ ਪੈਰਾਂ ਦਾ ਹੀ ਇਲਾਜ ਕਰ ਰਹੀਆਂ ਨੇ, ਜਿਹਦੇ ਚ ਡੀ ਫੁੱਟ ਇੰਟਰਨੈਸ਼ਨਲ, IADFS and ਤੇ DFSI, ਇਹ ਤਿੰਨ ਬਾਡੀਜ਼ ਆ ਰਹੀਆਂ ਨੇ। ਅਗਲੇ 4 ਦਿਨ 30, 31, 1, 2 ਇਹ ਸਾਡੇ ਨਾਲ ਰਹਿਣਗੇ। ਦੁਨੀਆ ਦੇ ਹਰ ਕੋਨੇ ਤੋਂ ਡਾਕਟਰ ਇਸ ਕਾਨਫਰੰਸ ਸ਼ਰੀਕ ਹੋ ਰਹੇ ਨੇ ਅਤੇ ਉਹ ਆਪਣੀ ਐਕਸਪਰਟ ਜਿਹੜੇ ਵੀ ਨੇ, ਆਪਣੀ ਨੌਲੇਜ ਸਾਡੇ ਨਾਲ ਸ਼ੇਅਰ ਕਰਨਗੇ। ਮੈਨੂੰ ਇਹ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜੀ ਕਾਨਫਰੰਸ ਨਾਰਥ 'ਚ 10 ਸਾਲ ਪਹਿਲਾਂ 2015 ਵਿੱਚ PGI 'ਚ ਹੋਈ ਸੀ ਤੇ ਉਹਦੇ ਬਾਅਦ ਪਿਛਲੇ 10 ਸਾਲਾਂ 'ਚ ਇਹ ਕਾਨਫਰੰਸ ਇੱਥੇ ਨਹੀਂ ਹੋਈ। ਹੁਣ ਅਸੀਂ ਚਾਹੁੰਦੇ ਸਾਂ ਵੀ ਇਹਦੇ 'ਚ ਇੰਨੀ ਇੱਕ ਐਡਵਾਂਸਿਸ ਹੋ ਗਈਆਂ ਹੈ, ਸ਼ੂਗਰ ਨਾਲ ਖਰਾਬ ਪੈਰਾਂ ਨੂੰ ਕਿਵੇਂ ਬਚਾਇਆ ਜਾ ਸਕੇ, ਤਾਂ ਕਿ ਹਰ ਇੱਕ ਡਾਕਟਰ ਜੋ ਸਾਡੇ ਇਲਾਕੇ ਦੇ ਨੇ, ਉਹਨਾਂ ਨੂੰ ਇਹ ਪਤਾ ਲੱਗੇ ਵੀ ਇਹਨਾਂ ਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ। ਕਿਉਂਕਿ ਸ਼ੂਗਰ, ਜਿਵੇਂ ਕਿ ਅੱਗੇ ਗੱਲ ਹੋਈ ਹੈ, ਸ਼ੂਗਰ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹੜੇ ਲਗਭਗ 40-45 ਸਾਲ ਦੇ ਹੁੰਦੇ ਨੇ ਤੇ ਜਿਹੜੇ ਮੇਨ ਬ੍ਰੈਡ ਅਰਨਰ ਹੁੰਦੇ ਆ, ਘਰ ਦੀ ਰੋਟੀ ਕਮਾਉਣ ਵਾਲਾ ਉਹੀ ਬੰਦਾ ਹੁੰਦਾ ਹੈ, ਤੇ ਜੇ ਉਹਦਾ ਹੀ ਪੈਰ ਖਰਾਬ ਹੋ ਜਾਏ ਜਾਂ ਕੱਟਣਾ ਪੈ ਜੇ ਤੇ ਉਹ ਸੁਸਾਇਟੀ ਲਈ, ਫੈਮਿਲੀ ਲਈ ਇੱਕ ਵੱਡਾ ਲਾਸ ਹੈ। ਸੋ ਇਸ ਬਾਰੇ ਬਰੀਫ ਕਰਦੇ ਹੋਇਆ ਮੈਂ ਤੁਹਾਨੂੰ ਦੱਸਾਂਗਾ ਵੀ ਇਸ ਕਾਨਫਰੰਸ ਵਿੱਚ ਲਗਭਗ ਦੁਨੀਆ ਦੇ ਹਰ ਕੋਨੇ ਤੋਂ ਜਿਹੜੇ ਵੀ ਸਪੈਸ਼ਲਿਸਟ ਡਾਕਟਰ ਨੇ, ਉਹ ਸਾਡੇ ਨਾਲ ਸ਼ਰੀਕ ਹੋ ਰਹੇ ਨੇ। ਜਿਵੇਂ ਕਿ ਡਾਕਟਰ ਲੂਇਸ ਮਾਰਟਿਨ ਇਟਲੀ ਤੋਂ ਆ ਰਹੇ ਨੇ, ਡਾਕਟਰ ਵਿੰਡੀ ਕਾਲ USA ਤੋਂ ਆ ਰਹੇ ਨੇ। ਡਾਕਟਰ ਕੈਥਰੀਨ ਗੁੱਡੇ UK ਤੋਂ ਆ ਰਹੇ ਨੇ। ਡਾਕਟਰ ਵੇਨੂ, ਇਹ ਪ੍ਰੈਜ਼ੀਡੈਂਟ ਨੇ IADFS ਦੇ। ਇਹਨਾਂ ਨੂੰ ਸਪੈਸ਼ਲ ਰਿਕੁਐਸਟ ਕੀਤੀ, ਇਹਨਾਂ ਦਾ ਬੜਾ ਸ਼ਡਿਊਲ ਹੈਵੀ ਸੀ, ਬਟ he agreed ਕਿ ਮੈਂ ਇੱਥੇ ਆਵਾਂਗਾ। ਡਾਕਟਰ ਵੇਨੂ ਆ ਰਹੇ ਨੇ। ਡਾਕਟਰ ਅਬਾਸ ਆ ਰਹੇ ਨੇ ਤੰਜ਼ਾਨੀਆ ਤੋਂ, ਇਹ ਡੀ ਫੁੱਟ ਇੰਟਰਨੈਸ਼ਨਲ ਦੇ ਪ੍ਰੈਜ਼ੀਡੈਂਟ ਨੇ। ਡਾਕਟਰ ਰਾਬਰਟ ਬੈਨ, ਡਾਕਟਰ ਹਰੀਕ੍ਰਿਸ਼ਨ ਨਾਇਰ, ਇਹ ਅਥਾਰਟੀ ਨੇ ਉੱਥੇ ਮਲੇਸ਼ੀਆ 'ਚ, ਇਹ ਆ ਰਹੇ ਨੇ। ਇੱਕ ਡਾਕਟਰ ਜੇਪੀ ਹੋਂਗ ਨੇ, ਇਹ ਸਾਊਥ ਕੋਰੀਆ ਤੋਂ ਆ ਰਹੇ ਨੇ। ਇਹ ਬਹੁਤ ਹੀ ਰਿਨਾਊਂਡ ਪਲਾਸਟਿਕ ਸਰਜਨ ਨੇ। ਐਡਵਾਂਸਿਸ, ਬਰੀਕ ਨਾੜੀਆਂ ਦੀ ਕਿਵੇਂ ਸਰਜਰੀ ਕਰਨੀ ਹੈ, ਉਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਨੌਲੇਜ ਸ਼ੇਅਰ ਕਰਨਗੇ ਸਰ।
ਐਕਚੁਅਲੀ ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੈ ਨਾ ਜੀ ਸ਼ੂਗਰ ਦੇ ਮਰੀਜ਼ਾਂ ਦੀ ਪੈਰਾਂ ਦੀ, ਉਹ ਸਾਰੀ ਇਸੇ ਤੋਂ ਹੀ ਪੈਦਾ ਹੁੰਦੀ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸੈਂਸੇਸ਼ਨਸ ਹੈਗੀਆਂ ਨਾ ਪੈਰ ਦੀਆਂ, ਉਹ ਖਤਮ ਹੋ ਜਾਂਦੀਆਂ, ਜਿਹੜੀਆਂ ਨਰਵਸ ਹੈ ਉਹ ਡੈਮੇਜ ਹੋ ਜਾਂਦੀਆਂ ਸ਼ੂਗਰ ਕਰਕੇ। ਸੋ ਉਹਨਾਂ ਦੇ ਜ਼ਖਮ ਹੋ ਵੀ ਜਾਏ, ਉਹਨਾਂ ਦੇ ਜੇ ਮੰਨ ਲਓ ਜੁੱਤੇ ਦੇ ਵਿੱਚ ਕੋਈ ਕਿੱਲ ਵੀ ਚੁੱਭ ਰਿਹਾ ਨਾ, ਤੇ ਉਹਨੂੰ ਪਤਾ ਹੀ ਨਹੀਂ ਲੱਗਣਾ। ਸੋ ਉਹਨੂੰ ਉਦੋਂ ਪਤਾ ਲੱਗਣਾ ਹੈ ਜਦੋਂ ਕੰਮ ਬਹੁਤ ਖਰਾਬ ਹੋ ਜਾਂਦਾ ਹੈ। ਸੋ ਉਹਦਾ ਤਰੀਕਾ ਇਹ ਹੁੰਦਾ ਵੀ ਉਹਨਾਂ 'ਚ ਅਵੇਅਰਨੈਸ ਕ੍ਰੀਏਟ ਕਰੋ ਕਿ ਸ਼ੂਗਰ ਦਾ ਜਿਹੜਾ ਵੀ ਮਰੀਜ਼ ਹੈ ਨਾ, ਉਹ ਸਵੇਰੇ ਉੱਠ ਕੇ ਪਹਿਲੇ ਰੋਜ਼ ਦੇਖੇ ਆਪਣੇ ਪੈਰਾਂ ਨੂੰ ਕਿ ਮੇਰੇ ਪੈਰਾਂ ਤੇ ਕੋਈ ਜ਼ਖਮ ਤੇ ਨਹੀਂ ਹੈ। ਆਪਣਾ ਜੁੱਤਾ ਵੀ ਪਾਉਣ ਤੋਂ ਪਹਿਲੇ ਉੱਥੇ ਅੰਦਰ ਹੱਥ ਪਾ ਕੇ ਦੇਖੇ ਵੀ ਕੁਛ ਉਹਦੇ 'ਚ ਉਹ ਪ੍ਰੋਬਲਮ ਤਾਂ ਨਹੀਂ ਹੈ। ਸੋ ਇਹ ਚੀਜ਼ ਦੀ ਅਵੇਅਰਨੈਸ ਪਬਲਿਕ 'ਚ ਵੀ ਕ੍ਰੀਏਟ ਕਰਨੀ, ਉਹ ਵੀ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ। ਔਰ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ ਵਾਕਾਥੌਨ ਵੀ ਰੱਖੀ ਹੈ 31 ਤਰੀਕ ਨੂੰ, ਫਰਾਈਡੇ ਨੂੰ ਮਾਰਨਿੰਗ ਦੇ ਵਿੱਚ ਇਨ ਰੋਜ਼ ਗਾਰਡਨ, ਰਣਜੀਤ ਐਵਨਿਊ ਉੱਥੇ। That is basically meant to create public awareness. So we are going to have that at 6:30 on that day in the morning, ਜਿੱਥੇ ਅਸੀਂ ਆਪਣਾ ਡਾਕਟਰ ਅਜੇ ਗੁਪਤਾ ਜਿਹੜੇ ਆਪਣੇ MLA ਹੈ, ਉਹਨਾਂ ਨੂੰ ਵੀ ਬੁਲਾਇਆ। ਸੋ ਉੱਥੇ we are going to have that so that we will be giving pamphlets to the people ਕਿ how to take care of their feet, particularly those who are diabetics. So public awareness ਇੱਕ ਇਹਦਾ ਬੜਾ ਇੰਪੋਰਟੈਂਟ ਐਸਪੈਕਟ ਹੈ। ਤੇ ਦੂਸਰਾ ਆਫ ਕੋਰਸ, ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਦੱਸਿਆ, ਉਹ ਅਕੈਡਮਿਕ ਐਸਪੈਕਟ ਹੈ। ਉਹਦੇ 'ਚ ਵੀ ਦੇਖੋ, ਜਿਹੜਾ ਅਸੀਂ ਅਕੈਡਮਿਕਲੀ ਜਿਹੜਾ ਪ੍ਰੋਗਰਾਮ ਡਿਜ਼ਾਈਨ ਕੀਤਾ ਹੈ, ਉਹਦੇ 'ਚ ਵੀ ਅਸੀਂ ਸਾਰੇ ਐਕਸਪਰਟਸ ਇਨਵੋਲਵ ਕੀਤੇ ਹੈ। ਅਸੀਂ PGI ਦੇ ਜਿਹੜੇ ਐਂਡੋਕਰਾਈਨੋਲੋਜੀ ਦੇ ਹੈੱਡ ਹੈ, ਡਾਕਟਰ ਆਸ਼ੂ ਰਸਤੋਗੀ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। ਪਲਾਸਟਿਕ ਸਰਜਰੀ ਦੇ ਪ੍ਰੋਫੈਸਰ ਸੁਨੀਲ ਗਾਬਾ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। Then we have involved people from Chennai also. He is one of our co-chairman of the scientific committee.